ਇਹ ਇਸ ਪੌੜੀ ਦੀਆਂ ਆਖਰਲੀਆਂ ਦੋ ਪੰਕਤੀਆਂ ਨੇ ਜੀ, 11ਵੀਂ ਪੌੜੀ ਦੀ ਪੰਜਵੀਂ ਪੰਕਤੀ। ਇਹ ਚੌਥੀ ਵਾਰ ਆਇਆ ਹੈ ਜੀ, ਫੋਰਥ ਟਾਈਮ ਇਹ ਚੀਜ਼ ਆ ਗਈ ਕਿ ਨਾਨਕ ਭਗਤਾਂ ਸਦਾ ਵਿਕਾਸ। ਹੁਣ ਤਾਂ ਮੈਂ ਕਹਿੰਦਾ ਮੇਰੇ ਨਾਲੋਂ ਪਹਿਲਾਂ ਤੁਸੀਂ ਗਾ ਦਿਓ ਵੀ ਕਿਵੇਂ ਗਾਣਾ। ਆਓ ਇਕੱਠੇ ਗਾਈਏ ਜੀ। ਨਾਨਕ ਭਗਤਾਂ ਸਦਾ ਵਿਗਾਸ। ਕੋਸ਼ਿਸ਼ ਕਰਦਾ ਜੀ ਜਦੋਂ ਭਗਤਾ ਸਦਾ ਵਿਗਾਸ ਕਿਹਾ ਹੋਵੇ, ਤੁਹਾਡੇ ਮਨ ਦੇ ਵਿੱਚ ਖੁਸ਼ੀ ਆਈ ਹੋਵੇ, ਤੁਹਾਡੇ ਮੁਖ ਦੇ ਉੱਪਰ ਸਮਾਇਲ ਆਈ ਹੋਵੇ, ਕਿਉਂਕਿ ਜਦੋਂ ਉਸ ਪ੍ਰਭੂ ਪਰਮਾਤਮਾ ਦੀ ਬੰਦਗੀ ਦੇ ਨਾਲ ਜੁੜਾਂਗੇ, ਉਸ ਦੀ ਭਗਤੀ ਦੇ ਨਾਲ ਜੁੜਾਂਗੇ, ਉਸ ਦੇ ਨਾਲ ਪ੍ਰੇਮ ਪਾਵਾਂਗੇ, ਤਾਂ ਮਨ ਵਿੱਚ ਆਟੋਮੈਟਿਕਲੀ ਖੜਾਓ ਬਣੇਗਾ ਜੀ। ਉਸ ਪ੍ਰਭੂ ਪਰਮਾਤਮਾ ਦੀ ਮੌਜ ਵਿਗਾਸ ਜਿਹੜੀ ਆ, ਉਸ ਪ੍ਰਭੂ ਪਰਮਾਤਮਾ ਦੀ ਮੌਜ, ਆਤਮਿਕ ਆਨੰਦ ਆਪਣੇ ਅੰਦਰ ਪੈਦਾ ਹੋ ਜਾਏਗਾ ਜੀ। ਠੀਕ ਹੈ, ਇੱਥੇ ਅਰਥ ਉਹੀ ਆਉਂਦੇ, ਨਾਨਕ ਆਖਦਾ ਹੈ, ਨਾਨਕ ਸ਼ਾਇਰ ਆਖਦਾ ਹੈ, ਨਾਨਕ ਕਵੀ ਆਖਦਾ ਹੈ। ਆਖਦਾ ਕਿਹਨੂੰ ਹੈ ਜੀ? ਆਪਣੇ ਮਨ ਨੂੰ Guru Nanak ਦੇਵ ਜੀ ਮਹਾਰਾਜ ਕਹਿੰਦੇ ਨੇ। ਠੀਕ ਹੈ, ਕਿ ਮਨਾ ਸਮਝ ਲੈ ਕਿ ਜਿਹੜੇ ਉਸ ਪ੍ਰਭੂ ਪਰਮਾਤਮਾ ਦੀ ਬੰਦਗੀ ਵਾਲੇ ਮਨੁੱਖ ਹੁੰਦੇ ਨੇ, ਭਾਵ ਤੂੰ ਵੀ ਉਸ ਪ੍ਰਭੂ ਪਰਮਾਤਮਾ ਦੀ ਬੰਦਗੀ ਕਰਨ ਲੱਗ ਜਾ। ਉਸ ਦੀ ਬੰਦਗੀ ਭਾਵ ਆਪਣੇ ਆਪ ਨੂੰ ਉਸ ਦੇ ਨਿਯਮਾਂ ਦੇ ਵਿੱਚ ਬੰਦ ਰੱਖਣਾ ਹੈ, ਭਾਵ ਬੰਦਗੀ ਕਰਨਾ। ਪ੍ਰਭੂ ਪਰਮਾਤਮਾ ਦੇ ਨਾਲ ਪ੍ਰੇਮ ਪਾ ਲਾ, ਉਹਨੂੰ ਆਪਣਾ ਮਿੱਤਰ ਪਿਆਰਾ ਬਣਾ ਲਾ, ਉਹਨੂੰ ਆਪਦਾ ਖਸਮ ਬਣਾ ਲਾ। ਫੇਰ ਕੀ ਹੋਊਗਾ? ਫੇਰ ਤੇਰਾ ਮਨ ਹਮੇਸ਼ਾ ਖੜਾਓ ਵਿੱਚ ਰਹੂਗਾ, ਤੈਨੂੰ ਆਤਮਿਕ ਆਨੰਦ ਮਿਲ ਜੂਗਾ, ਆਤਮਿਕ ਆਨੰਦ। ਠੀਕ ਹੈ ਜੀ। ਤੇ ਫੇਰ ਕੀ ਹੋਊਗਾ ਜਦੋਂ ਆਤਮਿਕ ਆਨੰਦ ਮਿਲ ਗਏ? ਫਿਰ ਆਓ ਦੇਖਦੇ ਹਾਂ ਜੀ ਮਹਾਰਾਜ ਅਗਲੀ ਪੌੜੀ ਵਿੱਚ ਕੀ ਕਹਿੰਦੇ ਆ, ਜੋ ਕਿ ਇਸ ਪੌੜੀ ਦੀ ਆਖਰਲੀ ਪੰਕਤੀ ਹੈ ਜੀ। ਦੇਖਦੇ ਹਾਂ ਧਿਆਨ ਨਾਲ।